ਪੰਜਾਬੀ ਸਿੰਗਰ Raka ਨੇ ਦਰਵਾਜ਼ਾ ਕੁੰਡਾ ਲਾ ਕੇ ਡੇਢ ਮਹੀਨਾ ਆਪਣੇ ਆਪ ਨੂੰ ਅੰਦਰ ਬੰਦ ਕਰ ਲਿਆ ਸੀਗਾ। ਫਿਰ ਇੱਕ ਉਹਨੇ 10,000 ਦਾ ਲੈਪਟਾਪ ਖਰੀਦਿਆ, ਕਿਵੇਂ ਗੀਤ ਬਣਾਏ, ਕਿਵੇਂ ਸਟਰਗਲ ਕੀਤੀ ਤੇ ਕਿਹੜੇ ਕਲਾਕਾਰ ਨੇ ਉਹਨੂੰ ਮੌਕਾ ਦਿੱਤਾ ਸੀ। ਆਜੋ ਆਪਾਂ ਗੱਲਬਾਤ ਕਰਦੇ ਹਾਂ ਪੰਜਾਬੀ ਮਸ਼ਹੂਰ ਸਿੰਗਰ Raka ਬਾਰੇ, Raka ਦੀ ਮਿਹਨਤ ਤੇ Raka ਕਿਵੇਂ ਅੱਗੇ ਆਇਆ। ਤੇ ਇੱਕ ਉਸ ਪਰਿਵਾਰ ਦੇ ਵਿੱਚੋਂ ਉੱਠ ਕੇ ਜਿੱਥੇ ਕੋਈ ਜ਼ਮੀਨ ਜਾਇਦਾਦ ਨਹੀਂ ਸੀ ਕਿ ਵੇਚਿਆ ਕਿੱਲਾ ਤੇ ਕੈਸਟ ਕਰਤੇ ਤੇ ਗਾਣਾ ਚੱਲ ਗਿਆ ਜਾਂ ਗਾਣਾ ਕਰ ਲਿਆ, ਤੇ Raka ਬਹੁਤ ਮਿਹਨਤੀ ਸੀ। ਦੋਸਤੋ, Raka ਦੱਸਦਾ ਕਿ ਪਹਿਲੇ ਦਿਨਾਂ ਦੇ ਵਿੱਚ ਜਦੋਂ ਵਿਹਲਾ ਘੁੰਮਦਾ ਸੀ, ਉਹਦਾ ਕੋਈ ਕੰਮ ਨਹੀਂ ਸੀ ਚੱਲ ਰਿਹਾ, ਤੇ ਉਹ ਇੱਕ ਦਿਨ ਉਹਨੇ ਦੇਖਿਆ ਵੀ ਮੈਂ ਮਿਊਜ਼ਿਕ ਬਣਾ ਸਕਦਾ ਆ। ਫਿਰ ਉਹਨੇ ਇੱਕ ਲੈਪਟਾਪ 10,000 ਦਾ ਲੈ ਕੇ, ਜਾਂ ਉਹਦੇ ਕੋਲ ਸੀਗਾ ਹੀ ਕਹਿ ਲਓ ਕਿ ਉਹਨੇ ਕਿਤੋਂ ਲਿਆ ਸੀਗਾ, ਤੇ ਉਹ ਆਪਣੇ ਘਰ ਦੇ ਵਿੱਚ ਕਮਰੇ ਨੂੰ ਕੁੰਡੀ ਲਾ ਕੇ ਅੰਦਰ ਵੜ ਜਾਂਦਾ ਸੀ। ਡੇਢ ਦੋ ਮਹੀਨਿਆਂ ਤੱਕ ਉਹ ਅੰਦਰ ਵੜ ਕੇ ਉੱਤੇ ਮਿਹਨਤ ਕਰਦਾ ਰਿਹਾ, ਮਿਹਨਤ ਕਰਦਾ ਰਿਹਾ। ਆਖਰ ਇੱਕ ਦਿਨ ਉਹਨੇ ਉਹ ਤੋਂ ਮਿਊਜ਼ਿਕ ਤਿਆਰ ਕਰ ਹੀ ਲਿਆ। ਜਿੱਦਣ ਉਹਨੇ ਕਰ ਲਿਆ, ਫਿਰ ਉਹਨੂੰ ਆਸ ਜਾਗੀ, ਯਾਨੀ ਕਿ ਡੇਢ ਦੋ ਮਹੀਨੇ ਦੀ ਮਿਹਨਤ ਅੰਦਰ ਵੜ ਕੇ ਉਹਨੇ ਜਿਹੜੀ ਕੀਤੀ ਹੈ ਨਾ, ਉਹ ਰੰਗ ਲਿਆਈ। ਤੇ ਫਿਰ ਉਹਨੂੰ ਥੋੜਾ ਜਿਹਾ ਆਪਣੇ ਤੇ ਮਾਣ ਤੇ ਕੌਨਫੀਡੈਂਸ ਹੋ ਗਿਆ ਵੀ ਮੈਂ ਹੁਣ ਅੱਗੇ ਵਧ ਸਕਦਾ। ਫਿਰ ਉਹਦੀ ਕਰਨ ਰੰਧਾਵਾ ਦੇ ਨਾਲ ਗੱਲਬਾਤ ਹੋਈ, ਉਹਦੇ ਫੁਲਕਾਰੀ ਗਾਣੇ ਨੂੰ, ਹੋਰਾਂ ਗਾਣਿਆਂ ਨੂੰ, ਵੱਡਾ ਗਰੇਵਾਲ ਦੇ ਗੀਤਾਂ ਨੂੰ ਫਿਰ ਹੌਲੀ ਹੌਲੀ Raka ਨੇ ਮਿਊਜ਼ਿਕ ਦਿੱਤਾ। ਮਿਊਜ਼ਿਕ ਵਧੀਆ ਸੀ, ਘੈਂਟ ਕੰਮ ਕੀਤਾ, ਉਹ ਗਾਣੇ ਚੱਲੇ, ਮਿਲੀਅਨ ਤੱਕ ਗਏ ਤੇ Raka ਦਾ ਮਿਊਜ਼ਿਕ ਦੇ ਵਿੱਚ ਪਹਿਚਾਣ ਬਣ ਗਈ ਤੇ ਕੰਪਨੀਆਂ ਦੇ ਨਾਲ ਗੱਲਬਾਤ ਹੋਣ ਲੱਗੀ। ਉਸ ਤੋਂ ਬਾਅਦ Raka ਨੂੰ ਇਹ ਲੱਗਾ ਕਿ ਮੈਂ ਵੀ ਗਾ ਸਕਦਾ ਹਾਂ, ਕਿਉਂਕਿ ਜਿਹੜਾ ਬੰਦਾ ਮਿਊਜ਼ਿਕ ਤਿਆਰ ਕਰ ਸਕਦਾ ਆ, ਹਨਾ, ਤੇ ਮਿਊਜ਼ਿਕ ਹੋਰ ਤੋਂ ਗਵਾ ਕੇ ਜੇ ਉਹਨੂੰ ਇੰਨਾ ਚੜਾ ਸਕਦਾ, ਉਹਨੇ ਸੋਚਿਆ ਤੇ ਫਿਰ ਮੈਂ ਕਿਉਂ ਨਹੀਂ। ਫਿਰ ਦੋਸਤੋ ਨੇ ਸਭ ਤੋਂ ਹੀ ਪਹਿਲਾ ਗਾਣਾ ਆਪਣਾ ਅਮਲੀ ਐਂਥਮ ਲੈ ਕੇ ਆ ਜਾਂਦਾ, ਜਿਹੜਾ ਕਿ ਧੁੰਮਾਂ ਪਾ ਦਿੰਦਾ। ਉਹ ਇੱਕ ਐਸਾ ਚਮਕੀਲਾ ਟੱਚ ਗਾਣਾ ਸੀਗਾ ਤੇ ਉਹਨੇ ਦਿਨੋਂ ਦਿਨ ਰਾਕੇ ਨੂੰ ਯਾਨੀ ਕਿ ਬੁਲੰਦੀਆਂ ਤੇ ਪਹੁੰਚਾ ਦਿੱਤਾ। ਤੇ ਉਸ ਤੋਂ ਬਾਅਦ ਉਹਦਾ ਇੱਕ ਗਾਣਾ ਭੁੱਕੀ ਆਉਂਦਾ, ਤੇ ਇੱਕ ਉਹ ਜਿਹੜਾ ਗਾਣੇ ਦੇ ਵਿੱਚ ਉਸ ਤੋਂ ਬਾਅਦ ਸਭ ਤੋਂ ਜਿਹੜਾ ਜ਼ਿਆਦਾ ਚੱਕਿਆ, ਉਹਦੇ ਵਿੱਚ ਇਹਨੇ ਆਪਣੀ ਕਾਸਟ ਦਾ ਨਾਮ ਲਿਆ ਕਿ ਮੈਂ ਜਾਤ ਦਾ ਆਇਆ, ਤੇ ਉਸ ਗਾਣੇ ਨੇ ਵੀ Raka ਨੂੰ ਬਹੁਤ ਵੱਡੀ ਇੱਕ ਹਾਈਪ ਦਿੱਤੀ ਕਿ ਉਹਨੇ ਆਪਣੇ ਆਪ ਨੂੰ ਲੁਕੋਇਆ ਨਹੀਂ ਤੇ ਉਹ ਆਪਣੇ ਆਪ ਨੂੰ ਉਸ ਚੀਜ਼ ਤੇ ਉਹਨੇ ਮਾਣ ਮਹਿਸੂਸ ਕੀਤਾ ਤੇ ਦੱਸਿਆ ਮੈਂ ਆਹ ਸੀਗਾ। ਤੇ ਇਹ Raka ਦੀ ਮਿਹਨਤ ਹੀ ਸੀ ਕਿ Raka ਅੱਜ ਪੰਜਾਬ ਦੇ ਸਥਾਪਿਤ ਸਿੰਗਰਾਂ ਦੇ ਵਿੱਚ ਗਿਣਿਆ ਜਾਂਦਾ। ਹਾਲਾਂਕਿ ਕੁਝ ਉਹਦੇ ਨਾਲ ਵੱਡੇ ਸਿੰਗਰ ਵਖਰੇਵਾਂ ਕਰਦੇ ਆ, ਉਹਨੂੰ ਇੱਕ ਲਾਈਨ ਤੋਂ ਖਿੱਚ ਕੇ ਪਰੇ ਰੱਖਦੇ ਆ। ਤੇ ਮੈਂ ਪਹਿਲਾਂ ਵੀ ਦੱਸਿਆ ਸੀ, ਉਹਨੂੰ ਕੁਝ ਜਿਹੜੇ ਉਹਦੇ ਚੱਲਣ ਵਾਲੇ ਗੀਤ ਸੀ ਜਿਨ੍ਹਾਂ ਤੋਂ ਉਹਨੇ ਮਸ਼ਹੂਰ, ਉਹ ਲੋਕਾਂ ਨੇ ਉਹਨੂੰ ਗਾਉਣ ਤੋਂ ਬੰਦ ਕੀਤਾ ਕਿ ਬਾਕੀ ਸਾਰੇ ਗਾਈ ਵੀ ਜਾਂਦੇ ਆ, ਸਾਰਾ ਕੁਝ ਕਰੀ ਵੀ ਜਾਂਦੇ ਆ, ਪਰ ਕੱਲਾ Raka ਨੂੰ ਨਿਸ਼ਾਨਾ ਬਣਾ ਕੇ ਉਹਨੂੰ ਉਸ ਤਰ੍ਹਾਂ ਦੇ ਗਾਣੇ ਤੋਂ ਉਹਦੀ ਯਾਨੀ ਕਿ ਜਿਹੜੀ ਇੱਕ ਲਾਈਨ ਸੀਗੀ, ਲਾਈਨ ਤੋਂ ਭਟਕਾਤਾ ਤੇ ਹੋਰ ਪਾਸੇ ਨੂੰ ਤੋਰ ਦਿੱਤਾ। ਉੱਧਰ ਉਹਦੀ ਉਹ ਇੰਨੀ ਉੱਥੇ ਖੁੱਭਦਾ ਨਹੀਂ ਜਿੰਨਾ ਉਹ ਜਿਹੜੀ ਉਹਦੀ ਟੋਨ ਸੀ, ਜਿਹੜੇ ਜਿੱਦਾਂ ਅਮਲੀ ਐਂਥਮ, ਭੁੱਕੀ, ਹੋਰ ਗਾਣੇ ਗਾਏ ਸੀ, ਜਿਹੜਾ ਉਹ ਲਾਈਨ ਸੀਗੀ, ਜੇ ਕਿਤੇ ਰਾਕੇ ਨੂੰ ਉਸ ਲਾਈਨ ਤੇ ਗਾਣ ਦਿੰਦੇ ਤੇ Raka ਨੇ ਚਮਕੀਲਾ ਵਾਂਗੂ ਬਹੁਤ ਅੱਗੇ ਨਿਕਲਣਾ ਸੀਗਾ। ਪਰ ਇਹਨਾਂ ਲੋਕਾਂ ਨੇ ਸਾਜ਼ਿਸ਼ ਅਧੀਨ ਉਹਦੇ ਤੇ ਜ਼ੋਰ ਪਵਾ ਪਵਾ ਕੇ ਉਹਨੂੰ ਉਹ ਗਾਣੇ ਗਵਾਉਣ ਤੋਂ ਬੰਦ ਕਰਾ ਕੇ ਹੋਰ ਤਰ੍ਹਾਂ ਦੇ ਗਾਣੇ ਗਾਉਣ ਲਈ ਮਜਬੂਰ ਕੀਤਾ, ਤਾਂ ਜੋ ਅੱਜ Raka ਥੋੜਾ ਜਿਹਾ ਦੂਸਰਾ, ਜੇ ਹੁਣ ਵੀ ਉਹਦੇ ਤੱਕ ਆਹ ਗੱਲਾਂ ਪਹੁੰਚਣ ਤੇ Raka ਨੂੰ ਆਪਣੀ ਉਹ ਲਾਈਨ ਨਹੀਂ ਛੱਡਣੀ ਚਾਹੀਦੀ। ਮਿਊਜ਼ਿਕ ਆ, ਮਿਊਜ਼ਿਕ ਦੇ ਨਾਲ ਸਭ ਪਿਆਰ ਕਰਦੇ ਆ। ਸੋ ਸਾਡਾ ਇਹੋ ਹੀ ਦੱਸਣਾ ਸੀ ਕਿ Raka ਨੇ ਇੱਥੇ ਤੱਕ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਆ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਜਰੂਰ ਦੱਸਿਓ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।